ਕਹਿੰਦੇ ਨੇ ਨਦੀ ਦੇ ਕਿਨਾਰੇ ਇੱਕ ਦਿਨ ਇੱਕ ਬੜਾ ਮਹਾਨ ਫਕੀਰ ਤੁਰਿਆ ਜਾ ਰਿਹਾ ਸੀ ਤੇ ਇੰਨੇ ਨੂੰ ਇੱਕ ਆਦਮੀ ਦਾਣੇ ਚੱਬਦਾ ਹੋਇਆ ਉਸ ਫਕੀਰ ਦੇ ਕੋਲੋਂ ਲੰਘਿਆ। ਇੱਕ ਦੋ ਦਾਣੇ ਉਹਦੀ ਤਲੀ ਤੇ ਬਾਕੀ ਹੋਣਗੇ ਜੀ। ਫਕੀਰ ਨੇ ਬੜੇ ਗੌਰ ਨਾਲ ਉਸ ਮਨੁੱਖ ਵੱਲ ਵੇਖਿਆ ਤੇ ਉੱਚੀ ਉੱਚੀ ਹੱਸ ਪਏ। ਕਹਿੰਦੇ ਜਦੋਂ ਫਕੀਰ ਜੀ ਹੱਸੇ, ਉਹ ਮਹਾਤਮਾ ਜੀ ਹੱਸੇ, ਤੇ ਉਹ ਬੰਦਾ ਕੋਲ ਆ ਕੇ ਬੜੇ ਪਿਆਰ ਦੇ ਨਾਲ ਪੁੱਛਦਾ, ਕਹਿਣ ਲੱਗਾ, ਜੀ ਮੈਂ ਲੰਘਿਆ ਤੁਹਾਡੇ ਕੋਲੋਂ ਤੇ ਤੁਸੀਂ ਇੱਕਦਮ ਹੱਸ ਪਏ, ਤੁਸੀਂ ਮੇਰੇ ਤੇ ਹੱਸੇ ਹੋ ਜਾਂ ਕਿਹੜੀ ਗੱਲੋਂ ਹੱਸੇ ਹੋ? ਫਕੀਰ ਕਹਿਣ ਲੱਗਾ, ਨਹੀਂ ਸੱਜਣਾ, ਤੇਰੇ ਤੇ ਅਸੀਂ ਕਾਹਦਾ ਹੱਸਣਾ ਏ, ਅਸੀਂ ਤੇ ਕੁਦਰਤ ਦੇ ਰੰਗ ਦੇਖ ਕੇ ਹੱਸੇ ਹਾਂ। ਤੇ ਉਹ ਮਨੁੱਖ ਕਹਿਣ ਲੱਗਾ, ਜੀ ਕੁਦਰਤ ਦੇ ਰੰਗ, ਪਰ ਵੇਖਿਆ ਤੇ ਤੁਸੀਂ ਮੇਰੇ ਵੱਲ ਤੇ ਹੱਸੇ। ਫਕੀਰ ਕਹਿਣ ਲੱਗਾ, ਸੱਜਣਾ, ਦਰਅਸਲ ਤੇਰੀ ਤਲੀ ਤੇ ਜਿਹੜੇ ਦੋ ਦਾਣੇ ਪਏ ਨੇ ਨਾ, ਇਹਨਾਂ ਦੇ ਵਿੱਚੋਂ ਇੱਕ ਦਾਣਾ ਕਿਸੇ ਹੋਰ ਦੇ ਕਰਮਾਂ 'ਚ ਹੈ, ਇਹ ਤੇਰੇ ਭਾਗਾਂ ਵਿੱਚ ਨਹੀਂ ਹੈ। ਤੇ ਅਸੀਂ ਤੇ ਇਹ ਰਿਜਕ ਦੀ ਖੇਡ ਵੇਖ ਕੇ ਹੱਸ ਪਏ ਵੀ ਤੇਰੀ ਤਲੀ ਤੇ ਦਾਣੇ ਪਏ ਨੇ, ਤੂੰ ਖਾਂਦਾ ਆ ਰਿਹਾ ਹੈ, ਪਰ ਇੱਕ ਆ ਇੱਕ ਦਾਣੇ ਤੇ ਕਿਸੇ ਹੋਰ ਦੀ ਮੋਹਰ ਲੱਗੀ ਹੈ। ਜਦੋਂ ਇੰਨੀ ਗੱਲ ਸੁਣੀ ਨਾ ਤੇ ਬੜੀ ਕਾਹਲੀ ਦੇ ਨਾਲ ਉਸ ਬੰਦੇ ਨੇ ਨਾ ਜੀ ਫੱਕਾ ਮਾਰਿਆ ਦੋਵੇਂ ਦਾਣਿਆਂ ਦਾ, ਵੀ ਮੈਂ ਫਟਾਫਟ ਖਾ ਕੇ ਤੇ ਫਕੀਰ ਨੂੰ ਕਵਾਂ ਵੀ ਫਕੀਰ ਜੀ ਤੁਹਾਡੀ ਗੱਲ ਤੇ ਝੂਠੀ ਹੈ। ਜਦੋਂ ਕਾਹਲੀ ਦੇ ਨਾਲ ਉਹ ਦਾਣੇ ਉਹਨੇ ਫੱਕਾ ਮਾਰਿਆ ਨਾ ਜੀ, ਇੱਕ ਦਾਣਾ ਉਹਦੇ ਗਲੇ ਵਿੱਚ ਅਟਕ ਗਿਆ। ਜਦੋਂ ਗਲੇ ਵਿੱਚ ਅਟਕ ਗਿਆ ਤੇ ਉਹ ਬੜਾ ਔਖਾ ਹੋਵੇ, ਆਪਾਂ ਨੂੰ ਪਤਾ ਮਾੜੀ ਜਿਹੀ ਬੁਰਕੀ ਸੰਘ 'ਚ ਲੱਗ ਜਾਵੇ ਤੇ ਬੜਾ ਔਖਾ ਹੁੰਦਾ ਹੈ ਜੀ, ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਜਦੋਂ ਉਹ ਮਨੁੱਖ ਬੜਾ ਔਖਾ ਹੋਇਆ, ਉਹਨੂੰ ਤਕਲੀਫ ਹੋਈ, ਤੇ ਫਕੀਰ ਕਹਿਣ ਲੱਗਾ, ਸੱਜਣਾ ਜਰਾ ਸੂਰਜ ਵੱਲ ਨੂੰ ਮੂੰਹ ਕਰ। ਸੂਰਜ ਵੱਲ ਉਸ ਬੰਦੇ ਨੇ ਮੂੰਹ ਕੀਤਾ ਤੇ ਉਹਨੂੰ ਇੱਕਦਮ ਛਿੱਕ ਆ ਗਈ ਜੀ। ਛਿੱਕ ਮਾਰੀ ਤੇ ਉਹ ਦਾਣਾ ਭੋਏਂ ਤੇ ਡਿੱਗਿਆ, ਜਿਹੜਾ ਉਹਦੇ ਗਲੇ 'ਚ ਫਸਿਆ ਸੀ, ਉਹ ਨਿਕਲ ਕੇ ਜ਼ਮੀਨ ਤੇ ਡਿੱਗਿਆ। ਕਹਿੰਦੇ ਇੰਨੇ ਨੂੰ ਉੱਡਦਾ ਹੋਇਆ ਇੱਕ ਪੰਛੀ ਆਇਆ ਜੀ। ਉਸ ਪੰਛੀ ਨੇ ਚੁੱਕ ਕੇ ਉਹ ਦਾਣਾ ਮੂੰਹ ਵਿੱਚ ਪਾਇਆ ਤੇ ਅਗਾਂਹ ਉਡਾਰੀ ਮਾਰ ਗਿਆ। ਜਦੋਂ ਇਹ ਐਡੀ ਵੱਡੀ ਕਲਾ ਦੇਖੀ, ਫਕੀਰ ਦੀ ਵਾਕ ਸਿੱਧੀ ਵੇਖੀ, ਤੇ ਉਹ ਬੰਦਾ ਉਸ ਫਕੀਰ ਦੇ ਪੈਰਾਂ ਤੇ, ਚਰਨਾਂ ਤੇ ਢਹਿ ਪਿਆ ਜੀ। ਕਹਿਣ ਲੱਗਾ, ਜੀ ਤੁਸੀਂ ਇੰਨੇ ਮਹਾਨ ਹੋ। ਤੇ ਫਕੀਰ ਕਹਿਣ ਲੱਗਾ, ਸੱਜਣਾ, ਬਸ ਇਸੇ ਕਰਕੇ ਸਾਨੂੰ ਸਹਿਜ ਸੁਭਾਅ ਕੁਦਰਤ ਦੀ ਖੇਡ ਤੋਂ ਹਾਸਾ ਆ ਗਿਆ ਸੀ। ਦੇਖੋ ਮਾਲਕ ਦੇ ਰੰਗ ਹੁੰਦੇ ਨੇ।
ਤੇ ਸਤਿਗੁਰੂ ਮਹਾਰਾਜ ਪਾਵਨ ਗੁਰਬਾਣੀ ਵਿੱਚ ਵੀ ਇਹ ਬਚਨ ਕਹਿੰਦੇ ਨੇ ਜੀ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿੱਥੇ ਵੀ ਬੰਦੇ ਦੇ ਦਾਣੇ ਲਿਖੇ ਨੇ, ਜਿੱਥੇ ਵੀ ਮਨੁੱਖ ਦਾ, ਜੀਵ ਜੰਤੂਆਂ ਦਾ, ਪਸ਼ੂ ਪੰਛੀਆਂ ਦਾ ਚੋਗ ਲਿਖਿਆ ਹੈ, ਮਹਾਰਾਜ ਕਹਿੰਦੇ ਨੇ ਕਿਰਤ ਧੱਕਾ ਦੇ ਕੇ ਉੱਥੇ ਲੈ ਜਾਂਦੀ ਹੈ, ਰਿਜਕ ਖਿੱਚ ਕੇ ਲੈ ਜਾਂਦਾ ਹੈ ਮਨੁੱਖ ਨੂੰ, ਫਿਰ ਚਾਹੇ ਉਹ ਮਨੁੱਖ ਹੋਵੇ, ਚਾਹੇ ਉਹ ਪਸ਼ੂ ਪੰਛੀ ਹੋਣ। ਸੋ ਆਪਾਂ ਰਿਜਕ ਦੀ ਚਿੰਤਾ ਨਾ ਕਰੀਏ ਜੀ। ਕਾਹੇ ਰੇ ਮਨ ਚਿਤਵਹਿ ਉਦਮ ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤ ਉਪਾਏ ਤਾ ਕਾ ਰਿਜ਼ਕ ਆਗੇ ਕਰ ਧਰਿਆ। ਉਹ ਤੇ ਕੀੜਿਆਂ ਨੂੰ ਪੱਥਰਾਂ ਦੇ ਵਿੱਚ ਰਿਜ਼ਕ ਦਿੰਦਾ ਹੈ। ਸਾਡੀ ਸਾਰੀ ਜ਼ਿੰਦਗੀ ਰਿਜ਼ਕ ਦੀ ਚਿੰਤਾ ਵਿੱਚ ਲੰਘ ਜਾਂਦੀ ਹੈ। ਜਿੰਨੇ ਜਿੰਨੇ ਆਪਾਂ ਬੰਡਲ ਨੋਟਾਂ ਦੇ ਰੱਖੇ, ਧਨ ਜੋੜਿਆ, ਇਹ ਕਿਸੇ ਨਾ ਕਿਸੇ ਵਕਤ ਦੀ ਵਕਤ ਦੀਆਂ ਸਾਡੀਆਂ ਰੋਟੀਆਂ ਹੀ ਤੇ ਨੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਤੂੰ ਰਿਜ਼ਕ ਦੀ ਚਿੰਤਾ ਨਾ ਕਰੀਂ, ਜਾ ਆਹਰ ਹਰ ਜੀਉ ਪਰਿਆ। ਇਹ ਤੇ ਰੱਬ ਤੇਰੇ ਰਿਜ਼ਕ ਦੀ ਚਿੰਤਾ ਵਿੱਚ ਹੈ, ਰੱਬ ਤੇਰੇ ਆਹਰ ਵਿੱਚ ਲੱਗਾ ਹੋਇਆ ਹੈ। ਆਪਾਂ ਉਸ ਨਿਰੰਕਾਰ ਨੂੰ ਚੇਤੇ ਕਰੀਏ ਜੀ, ਚਿੰਤਾ ਦੇ ਲਈ ਨਹੀਂ, ਚੇਤੇ ਕਰਨ ਦੇ ਲਈ ਅਕਾਲ ਪੁਰਖ ਨੇ ਸਾਨੂੰ ਇਹ ਜੀਵਨ ਬਖਸ਼ਿਸ਼ ਕੀਤਾ ਹੈ। ਮਾਲਕ ਸਭਨਾਂ ਨੂੰ ਰਿਜ਼ਕ ਦਿੰਦਾ ਹੈ।